ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ ਜਿਹੜਾ ਸਵੇਰ ਦਾ ਹੈਗਾ, ਨੌਂ ਵਜੇ ਚੁੱਕੇ ਨੇਗੇ ਤੇ ਸਾਫ ਸਫਾਈਆ ਸਵੇਰ ਦੇ ਲੱਗੇ ਪਏ। ਸੱਸ ਨੂੰ ਹੁਣ ਬੀਬੀ ਨੇ ਰੋਟੀ ਪਕਾ ਕੇ ਆਟਾ ਪਾਇਆ ਢੋਲੀ 'ਚ, ਦੋ ਢੋਲੀਆਂ 'ਚ, ਤੇ ਜਿਹੜਾ ਪਰਸੋਂ ਪਿਹਾ ਕੇ ਲਿਆਂਦਾ ਸੀਗਾ। ਤੇ ਕੱਲ ਘਰ ਧੋਤਾ, ਵਧੀਆ ਸੋਹਣਾ ਸੋਹਣਾ ਹੋ ਗਿਆ। ਹਜੇ ਮੈਂ ਪੋਚੇ ਲਾਉਣੇ ਨੇਗੇ। ਪੋਚੇ ਲਾ ਕੇ ਇੱਕ ਦਰੀ ਭਿਉਂਤੀ ਪਈ ਆ, ਉਹ ਧੋਣ ਵਾਲੀ ਹੈਗੀ। ਕੱਪੜੇ ਮਸ਼ੀਨ 'ਚ ਪਏ ਨੇ, ਬਾਕੀ ਆਪਣੇ ਕੰਮ ਹੋ ਗਏ ਨੇਗੇ। ਬੱਚੇ ਸਕੂਲ ਵਗ ਗਏ। ਸਰ ਅੱਜ ਲੱਗਣੀ ਆ ਜੀ ਆਪਣੇ ਕਪਾਈ ਨੂੰ, ਨਹਿਰ ਵਾਲੇ ਖੇਤ ਵਾਲੀ ਜੀਰੀ ਵੱਢਣੀ ਹੈਗੀ। ਤੇ ਮੈਨੂੰ ਤਾਂ ਐਂ ਤੀ ਮਹਾ ਮੰਡੀ 'ਚ ਜੀਰੀ ਹਜੇ ਆਈ ਨੂੰ ਨਹੀਂ। ਸਰਦਾਰ ਜੀ ਕਹਿੰਦੇ ਦੋ ਦਿਨਾਂ 'ਚ ਮੰਡੀ ਭਰ ਗਈ ਹੈ, ਤੋਲਣ ਲੱਗ ਗਈ ਹੈ, ਕਹਿੰਦੇ ਤੁਲੀ ਜਾਂਦੀ ਹੈ ਜੀਰੀ। ਚਲੋ ਵਧੀਆ ਹਨਾ। ਹੁਣ ਝਾੜ ਤਾਂ ਕਹਿੰਦੇ ਘੱਟ ਹੀ ਨਿਕਲਦਾ ਹੈਗਾ। ਤੀ ਕੱਲ ਚਾਚੇ ਕਹਿੰਦੇ ਵੱਢੀ ਆ ਇੱਧਰ ਲਿਆ ਚਾਚੇ ਕਹਿੰਦੇ, ਤੇ ਚਾਚਾ ਕਹਿੰਦਾ ਘੱਟ ਹੀ ਨਿਕਲਿਆ ਝਾੜ ਤਾਂ। ਤੀ ਝਾੜ ਨੂੰ ਕੋਈ ਦੋਸ਼ ਆ, ਮਹੀਨਾ ਤਾਂ ਮੀਂਹ ਨਹੀਂ ਹਟਿਆ ਹਨਾ, ਮਹੀਨਾ ਪਾਣੀ ਨਹੀਂ ਸੁੱਕਿਆ ਵਿੱਚੋਂ, ਤੇ ਬਹੁਤ ਔਖਾ ਹੋ ਜਾਂਦਾ ਇੰਨੇ ਮਹਿੰਗੇ ਭਾਰੇ ਵਾਹਨ ਲੈ ਲੈ ਕੇ ਠੇਕੇ ਤੇ ਫਸਲ ਜਦੋਂ ਝਾੜ ਨਾ ਦੇਵੇ, ਬਹੁਤ ਔਖਾ ਹੋ ਜਾਂਦਾ ਹਨਾ। ਖਰਚੇ ਫਿਰ ਉਤਰੀ ਜਾਂਦੇ ਨੇਗੇ, ਤਾਂ ਹੀ ਕਿਸਾਨ ਡੁੱਬਦੇ ਨੇਗੇ। ਤੇ ਇੱਕ ਦੂਜੇ ਤੋਂ ਚੜ੍ਹ ਕੇ ਹਨਾ ਜੋ ਠੇਕੇ ਤੇ ਵਾਹਨ ਲੈਂਦੇ ਨੇਗੇ। ਘਰ ਦਾ ਵਾਹਨ ਤਾਂ ਚੱਲ ਆਪਦਾ ਸਰਦਾ ਨਹੀਂ ਹੁੰਦਾ, ਜਦੋਂ ਕਮਾ ਕੇ ਜਦੋਂ ਠੇਕਾ ਦੇਣਾ ਹੁੰਦਾ ਉਦੋਂ ਪਤਾ ਲੱਗਦਾ। ਲੋ ਜੀ, ਆਪਾਂ ਨੇ ਮੈਂ ਲਿਆਉਣੀ ਆ ਪਾਣੀ ਦੀ ਬਾਲਟੀ, ਨੇ ਨੇ ਮਸ਼ੀਨ ਦਾ ਗੇੜਾ ਖੜ ਗਿਆ, ਉਹ ਪੂਰਾ ਲਾ ਕੇ ਆਉਣੀ ਆ। ਤੇ ਪੋਚਾ ਲਾਉਣ ਨੂੰ ਪੋਚੇ ਲਾਵਾਂਗੇ। ਆ ਸਿੱਟਿਆ ਮੈਂ ਚੁੰਨੀ ਵੀ ਤੇਰੇ ਵਾਲੀ। ਅੱਛਾ, ਰੋਟੀ ਖਾ ਕੇ ਹਟੀ ਮੈਂ, ਮੱਚ ਗਿਆ। ਖੰਡ ਦਾ ਭੁਰ ਤੇ ਗੁੜ ਸਾਡੇ ਮੁੱਕਿਆ ਪਿਆ ਵਾ ਮੰਗਾਉਣ ਵਾਲਾ। ਆ ਬਾਹਰ ਚ ਗੱਡੀ ਖੜੀ ਆ ਹਨਾ, ਬੋਰੀ ਵਿੱਚ ਹੀ ਰਹਿੰਦੀ ਹੈਗੀ। ਅੱਜ ਬਾਥਰੂਮ ਸਾਫ਼ ਕਰਨੇ ਨੇ ਮੈਂ, ਬਾਥਰੂਮਾਂ ਦੀ ਵਾਰੀ ਆਈ ਅੱਜ, ਬਸ ਇਕੱਲੇ ਬਾਥਰੂਮ ਹੀ ਰਹਿ ਗਈ। ਅੱਜ ਸਾਰਾ ਤਕਰੀਬਨ ਕੰਮ ਨਿਬੜ ਜੂਗਾ ਆਪਣਾ। ਹਾਰਪਿਕ ਲਾ ਕੇ ਟਾਈਲਾਂ ਟੂਲਾਂ ਜਿਹੀਆਂ ਸਾਫ਼ ਕਰਦੀ। ਇੱਕ ਕੋਰ ਪੱਕੀ ਪਈ ਆ ਮੇਰੀ ਉਂਗਲੀ ਦੀ, ਕੋਰਾਂ ਨਹੀਂ ਠੀਕ ਆਉਂਦੀਆਂ, ਪਤਾ ਨਹੀਂ ਕੀ ਗੱਲ ਆ, ਜਮੀ ਨਹੀਂ ਠੀਕ ਆਉਂਦੀਆਂ ਕੋਰਾਂ। ਆਪਣੇ ਬੇਰ ਦੇਖੋ ਬਣਨ ਲੱਗ ਗਏ, ਖਿਚੜੀ ਜੀ ਤੋਂ ਬੇਰ ਬਣਨ ਲੱਗ ਗਏ, ਬਹੁਤ ਵਧੀਆ ਲੱਗੇ ਪਏ ਨੇ।
ਚਲੋ ਜੀ, ਆਪਾਂ ਪਾਣੀ ਦੀ ਬਾਲਟੀ ਭਰਦੇ ਆਂ, ਫਿਰ ਮਿਲਦੇ ਆਂ, ਲਾਉਣੇ ਆ ਪੋਚੇ, ਦਿਖਾਉਣੇ ਦਿਨ ਭਰ ਦਾ ਬਲੌਗ। ਕਪੈਨ ਆਊ ਬਾਰਾਂ ਤੋਂ ਇੱਕ ਇੱਕ ਵਜੇ ਤੱਕ ਆਊ ਕਪੈਨ। ਦੁਪਹਿਰੇ ਨੇ ਤਰੇਲ ਜੀ ਸੁੱਕ ਜਾਂਦੀ ਆ ਹਨਾ, ਤਰੇਲੀ ਵੱਢੀ ਹੋਈ ਫਿਰ ਸਲਾਹ ਫੜ ਜਾਂਦੀ ਇੱਕ ਦੋ ਦਿਨ ਢੇਰੀ ਜੇ ਨਾ ਹਲਿਆਈ ਜਾਵੇ। ਤਰੇਲ ਉਤਰੇ ਤੋਂ ਚੱਲੂ ਮਸ਼ੀਨ, ਪਹਿਲਾਂ ਕਿਸੇ ਦੇ ਹੋਰ ਵੱਢਣੀ ਆ ਮੂਹਰੇ, ਫਿਰ ਸਾਡੇ ਵੱਢਣਗੇ। ਜਿਵੇਂ ਜਿਵੇਂ ਵਾਹਣ ਆਈ ਜਾਊਗਾ ਉਵੇਂ ਵੱਢੀ ਜਾਣਗੇ ਕਪੈਨ ਵਾਲੇ ਵੀਰ ਵੀ। ਸਿੱਟਿਆ ਗਿਆ ਮਾਸੀ? ਮਾਸੀ ਦਾ ਵੀ ਗੋਹਾ ਨਿਬੜ ਗਿਆ, ਸਿੱਟਿਆ ਗਿਆ। ਤੇ ਆਪਣੇ ਵੀ ਕੰਮ ਨੇੜੇ ਹੀ ਲੱਗ ਗਏ ਬਸ ਹੁਣ ਤਾਂ। ਮਲਾਈ ਰਿੜਕਣ ਵਾਲੀ ਪਈ ਆ, ਹੋਰ ਹੀ ਨਹੀਂ ਸਾਫ ਸਫਾਈ ਦਾ ਲੋਟ ਆਉਣਾ। ਚਲੋ ਜੀ, ਫਿਰ ਮਿਲਦੇ ਆਪਾਂ ਨੇ। ਇੱਕ ਮੋਬਾਈਲ ਚਾਰਜਰ ਦੀ ਬਾਏ ਬਾਏ ਬੋਲ ਗਿਆ। ਲੋ ਜੀ, ਟਾਈਮ ਹੈ ਹੁਣ ਡੇਢ ਵੱਜਣ ਵਾਲਾ ਹੈਗਾ ਤੇ ਆਪਣੀ ਧਰੀ ਹੋਈ ਚਾਹ। ਤੁਹਾਨੂੰ ਪਹਿਲਾਂ ਦੱਸਿਆ ਸੀ ਸਵੇਰੇ ਵੀ ਅੱਜ ਆਪਣੀ ਕਪੈਨ ਲੱਗੂਗੀ, ਚਾਹ ਧਰਿਆ ਹੋਇਆ ਹੈਗਾ, ਚਾਹ ਧਰੀ ਹੋਈ ਹੈਗੀ। ਸਵਾ ਕੁ ਇੱਕ ਦਾ ਟਾਈਮ ਆ ਹੁਣ ਤੇ ਡੇਢ ਵਜੇ ਨੂੰ ਬਣ ਜੂਗੀ। ਤੇ ਅੱਜ ਹੈਗੇ ਜੀ ਧਨਤੇਰਸ, ਹੈਪੀ ਧਨਤੇਰਸ ਸਾਰਿਆਂ ਨੂੰ। ਤੇ ਸਾਰੇ ਤਿਉਹਾਰ ਮਨਾਉਂਦੇ ਨੇ। ਬਸ ਮਾਸੀ ਜੀ ਨਾ ਘਰ ਧੋਂਦੇ ਨੇ। ਤੇ ਬਹੁਤ ਸਾਰੀਆਂ ਭੈਣਾਂ ਨੇ ਅੱਜ ਸੋਨੇ ਦੇ ਗਹਿਣੇ ਖਰੀਦੇ ਹੋਣਗੇ, ਬਹੁਤ ਸਾਰੀਆਂ ਭੈਣਾਂ ਨੇ ਚਾਂਦੀ ਦੇ ਗਹਿਣੇ ਖਰੀਦੇ ਹੋਣਗੇ, ਬਹੁਤ ਸਾਰੀਆਂ ਭੈਣਾਂ ਨੇ ਭਾਂਡਾ ਖਰੀਦਿਆ ਹੋਊਗਾ। ਤੇ ਅੱਜ ਅਸੀਂ ਐਤਕੀ ਕੁਛ ਨਹੀਂ ਖਰੀਦਿਆ ਹੈਗਾ ਕਿਉਂਕਿ ਤੇ ਮੈਨੂੰ ਐ ਸੀਗਾ ਵੀ ਹਨਾ ਬਾਜ਼ਾਰ ਜਾਇਆ ਨਹੀਂ ਗਿਆ, ਤੇ ਵੀ ਇੱਥੇ ਨਾ ਸਾਡੇ ਭਾਂਡੇ ਵਾਲਾ ਭਾਈ ਹੁੰਦਾ, ਇੱਕ ਅੱਧਾ ਭਾਂਡਾ ਲੈ ਲਾਂਗੇ ਜੀ। ਹੱਥ ਨੇ ਕੋਈ ਨਾ ਆਇਆ ਫਿਰ ਆਪਾਂ ਢੱਡਰੀਆਂ ਤੋਂ ਜਾ ਕੇ ਇੱਕ ਅੱਧਾ ਭਾਂਡਾ ਲਿਆਵਾਂਗੇ ਸਟੀਲ ਦਾ। ਸਿਉਣਾ ਤਾਂ ਹੁਣ ਆਪਣੀ ਬਜਟ ਤੋਂ ਬਾਹਰ ਹੈਗਾ ਹਨਾ, ਤੇ ਬਹੁਤ ਮਹਿੰਗਾ ਹੋ ਗਿਆ, ਇੱਕ ਲੱਖ ਸਤਾਈ ਹਜ਼ਾਰ ਨੂੰ ਹੋ ਗਿਆ ਸੀ, ਇੱਕ ਲੱਖ ਸਤਾਈ ਹਜ਼ਾਰ ਪੰਜ ਸੌ ਦਾ ਰੇਟ ਅੱਜ। ਬਹੁਤ ਸਾਰੀਆਂ ਭੈਣਾਂ ਸੋਨਾ ਵੀ ਖਰੀਦਦੀਆਂ ਨੇਗੀਆਂ ਹਨਾ ਤੇ ਚਾਂਦੀ। ਆਪਾਂ ਤਾਂ ਚੱਲ ਸਟੀਲ ਦਾ ਕੋਈ ਭਾਂਡਾ ਖਰੀਦ ਲਾਂਗੇ, ਚਾਹੇ ਕੋਈ ਪਿੱਤਲ ਦਾ ਲੈ ਆਈਏ, ਚਾਹੇ ਸਟੀਲ ਦਾ ਲੈ ਆਈਏ। ਤੇ ਭਾਂਡੇ ਊਂ ਬਥੇਰੇ ਪਏ ਨੇ, ਚੱਲ ਐਂ ਵੀ ਤਿਉਹਾਰ ਮਨਾਇਆ ਜਾਊ, ਮਿੱਠਾ ਮਿੱਠਾ ਲਿਆਂਦਾ ਜਾਂਦਾ ਜਾਂ ਮਿੱਠਾ ਬਣਾਇਆ ਜਾਂਦਾ। ਦੇਖਾਂਗੇ ਵੀ ਹਨਾ, ਹਾਂ ਜੇ ਕੁਛ ਖਾਣਾ ਹੋਇਆ ਮਿੱਠਾ ਸੁੱਖ ਨੇ ਲੈ ਆਵਾਂਗੇ। ਘਰੇ ਤਾਂ ਅਸੀਂ ਬਣਾਉਣਾ ਨਹੀਂ ਹੈਗਾ ਕਿਉਂਕਿ ਸਾਡੇ ਉਹ ਹੈਗੀ ਘਰਾਂ 'ਚ ਮਰਗਤ ਹੋ ਗਈ ਸੀ, ਜੇ ਖਾਣਾ ਹੋਊ ਮਿੱਠਾ ਬੱਚੇ ਖਾਂਦੇ ਵੀ ਨਹੀਂ ਹੈਗੇ। ਤੇ ਘੱਟ ਖਾਂਦੇ ਨੇਗੇ। ਹੁਣ ਜਿਹੜੀਆਂ ਬਾਜ਼ਾਰ ਵਾਲੀਆਂ ਮਠਿਆਈਆਂ ਹੁੰਦੀਆਂ ਨੇ, ਇਹ 'ਚ ਮਿਲਾਵਟ ਵੀ ਬਹੁਤ ਜ਼ਿਆਦਾ ਆਉਂਦੀ ਹੈ ਹਨਾ। ਤੇ ਜਿਹੜੀ ਕੋਈ ਚੀਜ਼ ਖਾਣੀ ਤੁਸੀਂ ਆਪਣੇ ਘਰੇ ਬਣਾ ਕੇ ਖਾਓ। ਐਤਕੀ ਤਾਂ ਬਸ ਮੇਰੇ ਤੋਂ ਕੋਈ ਰੈਸਪੀ ਵੀ ਨਹੀਂ ਪਾਈ ਗਈ, ਕਿਉਂ ਅਸੀਂ ਕੁਝ ਬਣਾਉਣਾ ਨਹੀਂ ਸੀਗਾ, ਰੈਸਪੀ ਬਸ ਬਣਾਈ ਵੀ ਨਹੀਂ ਗਈ। ਤੇ ਦੀਵਾਲੀ ਤੋਂ ਬਾਅਦ ਆਪਾਂ ਬਣਾ ਲਾਂਗੇ ਕੁਛ ਹਨਾ। ਤੇ ਹਜੇ ਮਹੀਨਾ ਵੀਹ ਦਿਨ ਨਹੀਂ ਬਣਾਉਂਦੇ ਹੋਰ, ਤੇ ਦੀਵਾਲੀ ਤੋਂ ਬਾਅਦ ਆਪਾਂ ਬਣਾ ਲਾਂਗੇ। ਤੇ ਜਦੋਂ ਦੀਵਾਲੀ ਤਾਂ ਫਿਰ ਅਗਲੇ ਸਾਲ ਵੀ ਆਈ ਨੇ, ਸਾਨੂੰ ਚਾਰ ਸਾਲ ਹੋ ਗਏ। ਜਦੋਂ ਲੱਭੀ ਆਇਆ ਸੀ, ਜਿਹੜੇ ਸਾਲ ਸਿੰਦਾ ਬਾਹਰ ਗਿਆ ਸੀ ਉਹ ਸਾਲ ਮਨਾਈ ਹੋਈ ਹੈ। ਤਿੰਨ ਸਾਲ ਹੋ ਗਏ, ਚੌਥਾ ਚੌਥੀ ਦੀਵਾਲੀ ਆ ਆਹ। ਅਸੀਂ ਨਹੀਂ ਮਨਾਈ ਹੈਗੀ, ਉਦੋਂ ਨਹੀਂ ਮਨਾਈ ਹੋਈ ਹੈਗੀ। ਤੇ ਪਰ ਦੀਵਾਲੀ ਵਾਲੇ ਦਿਨ ਸਾਡੇ ਇੱਥੇ ਗੁਆਂਢੀ ਭੈਣ ਮੁੱਕ ਗਈ ਸੀਗੀ, ਤੇ ਉਦੋਂ ਪਹਿਲਾਂ ਮੁੰਡਾ ਮੁੱਕ ਗਿਆ ਸੀ ਸਾਡੇ ਪਿੰਡ 'ਚ ਦੀਵਾਲੀ ਵਾਲੇ ਦਿਨ ਅਚਾਨਕ ਹਨਾ। ਤੇ ਕਈ ਸਾਲ ਹੋ ਗਏ ਦੀਵਾਲੀ ਵੀ ਨਹੀਂ ਮਨਾਈ ਗਈ। ਤੇ ਜਵਾਕ ਵੀ ਤੇ ਤਿਉਹਾਰ ਨੂੰ ਦੀਵਾਲੀ ਦੇ ਨੂੰ ਤਰਸੇ ਪਏ ਨੇ, ਅਸੀਂ ਪਟਾਕੇ ਵਜਾਉਣੇ ਨੇ, ਪਟਾਕੇ ਵਜਾਉਣੇ ਨੇ। ਕਈ ਸਾਲ ਹੋ ਗਏ ਹਨਾ ਦੀਵਾਲੀ ਨਹੀਂ ਮਨਾਈ ਗਈ। ਚਲੋ ਦੇਖੋ ਹਨਾ। ਤੇ ਆਮਣੀ ਕਹਿੰਦੀ ਮੇਰੇ ਕੋਲੇ ਆ ਜਾਓ, ਕੁੜੀਆਂ ਨੂੰ ਕਹਿੰਦੀ ਤੁਸੀਂ ਤਾਂ ਦੀਵਾਲੀ ਮਨਾਉਂਦੇ ਨਹੀਂ, ਨਹੀਂ ਜਾਂਦੀਆਂ ਨਹੀਂ ਹੈਗੀਆਂ ਘਰ ਛੱਡ ਕੇ, ਕਹਿੰਦੇ ਨਾ ਤਿਉਹਾਰ ਦੇ ਦਿਨ ਅਸੀਂ ਆਪਦੇ ਘਰੇ ਰਹਾਂਗੇ ਹਨਾ। ਬੱਚੇ ਸਮਝਦਾਰ ਨੇ, ਜਿਹੜਾ ਜਿਹੜਾ ਬੱਚਾ ਸਮਝਦਾਰ ਹੋਵੇ ਉਹ ਨਹੀਂ ਆਪਦੇ ਤਿਉਹਾਰ ਦੇ ਦਿਨ ਘਰੋਂ ਜਾਂਦਾ ਹਨਾ। ਤੇ ਮੈਂ ਤਾਂ ਕਿਹਾ ਤੇ ਮੈਂ ਜਾਣਾ ਵਗ ਜਿਓ, ਕਹਿੰਦੀ ਨਾ ਮੰਮੀ ਤਿਉਹਾਰ ਆ, ਅਸੀਂ ਤਾਂ ਆਪਦੇ ਘਰ ਹੀ ਰਹਾਂਗੇ ਤਿਉਹਾਰ ਦੇ ਦਿਨ। ਚਲ ਇੱਕ ਦੋ ਬਾਜ਼ਾਰ ਦੀਵੇ ਲਾ ਲਾਂਗੇ ਆਪਾਂ, ਤਿਉਹਾਰ ਮਨਾਇਆ ਜਾਊਗਾ ਹਨਾ। ਤੇ ਹੋਰ ਕੁਛ ਨਹੀਂ ਕਰਦੇ, ਦੀਵਾ ਬੱਤੀ ਇੱਕ ਅੱਧਾ ਲਾ ਲਾਂਗੇ। ਤੇ ਬਾਕੀ ਹੁਣ ਚਾਹ ਤਾਂ ਚਾਹ ਧਰੀ ਹੋਈ ਆ, ਰੋਟੀ ਬਣੀ ਪਈ ਹੈਗੀ ਪੰਜ ਜਣਿਆਂ ਦੀ। ਬੀਬੀ ਨੇ ਪਹਿਲਾਂ ਬਣਾ ਦਿੱਤੀ ਸੀ ਰੋਟੀ। ਮੈਂ ਨਾ ਬਾਥਰੂਮ ਸਾਫ਼ ਕਰੇ ਨੇ ਅੱਜ, ਨਹੀਂ ਤਾਂ ਉੱਤੋਂ ਜਾਲੇ ਲਾਹੇ ਨੇ। ਦੇਖੋ ਆਪਣੀ ਰਸੋਈ ਵਧੀਆ ਸਾਫ਼ ਸਾਫ਼ ਪਈ ਹੈ ਤਾਂ ਤੋਂ। ਨਏ ਆਪਾਂ ਨੇ ਅੱਜ ਬਾਥਰੂਮਾਂ 'ਚ ਜਾਲੇ ਲਾਹੇ ਨੇ, ਸਾਰੇ ਟਾਈਲਾਂ ਹਾਰਪਿਕ ਲਾ ਕੇ ਸਾਰਾ ਫਰਸ਼ ਫੁਰਸ਼ ਚੰਗੀ ਤਰ੍ਹਾਂ ਸਫਾਈ ਕੀਤੀ ਹੈਗੀ। ਤੇ ਚਲੋ ਸਫਾਈਆਂ ਦਾ ਕੰਮ ਆਪਣਾ ਧੋ ਧਵਾਈ ਦਾ ਕੰਮ ਨਿਬੜ ਗਿਆ। ਜਿਹੜਾ ਕੱਲ ਬੀਬੀ ਨੇ ਮੰਜਾ ਬੁਣਿਆ ਉਹ ਤੇ ਕੱਪੜਾ ਰਹਿੰਦਾ ਲਾਉਣ ਵਾਲਾ। ਹਜੇ ਸਾਡੀ ਕੋਈ ਦਾਲ ਪਾਣੀ ਦੀ ਤਿਆਰੀ ਨਹੀਂ, ਡੇਢ ਵੱਜ ਗਿਆ, ਮੂੰਗੀ ਧਰਦੀ ਚੀਜ਼ ਜਿਹਨੂੰ ਚੁੱਲ੍ਹੇ ਬਿਜਲੀ ਵਾਲੇ ਚੁੱਲ੍ਹੇ ਦਾ ਨਾ ਪਲੱਗ ਖਰਾਬ ਹੋਇਆ ਪਿਆ, ਜਿਹੜਾ ਉਹਦੇ ਵਿੱਚ ਵੱਡਾ ਪਲੱਗ ਪਾਇਆ ਹੋਇਆ ਉਹ ਹੋਰ ਪਲੱਗ 'ਚ ਕਿਸੇ 'ਚ ਪੈਂਦਾ ਨਹੀਂ ਹੈਗਾ। ਤੇ ਚੁੱਲ੍ਹੇ ਤੇ ਧਰ ਦੂੰ ਮੂੰਗੀ ਰਿੱਝਣ, ਮੂੰਗੀ ਧਰ ਲਾਂਗੇ ਫਿਰ, ਹੋਰ ਕੀ ਹੈ। ਉਹ 'ਚ ਵੱਡਾ ਚੁੱਲ੍ਹੇ ਤੇ ਵੀ ਮਿੱਟੀ ਲਾਉਣ ਵਾਲੀ ਸੀਗੀ, ਉਹ ਤੇ ਵੱਡਾ ਪਤੀਲਾ ਟਿਕਦਾ, ਪੰਗਾ ਜਾਣ ਨੂੰ ਐਂ ਪੈਂਦੇ ਨੇ ਪੰਗੇ।
ਤੇ ਦੇਖ ਦਿਆਂਗੇ ਆਪਾਂ ਧਨਤੇਰਸ ਦਾ ਦਿਨ ਆਪਣਾ ਕਿਹੋ ਜਿਹਾ ਲੰਘਿਆ। ਵਧੀਆ ਹੀ ਲੰਘਿਆ, ਸੋਹਣਾ ਲੰਘਿਆ, ਕਪੈਣ ਲੱਗ ਗਈ। ਧਨਤੇਰਸ ਵਾਲੇ ਦਿਨ ਅਨਾਜ ਘਰੇ ਆ ਜਾਊਗਾ ਹਨਾ। ਕੁਛ ਆਪਣੇ ਧਨਤੇਰਸ ਵਾਲੇ ਦਿਨ ਜੀਰੀ ਆਜੂ ਬੀ ਵਾਲੀ ਘਰੇ, ਕੁਛ ਮੰਡੀ ਸਿੱਟੀ ਜਾਊ। ਵਾਹਿਗੁਰੂ ਤੰਦਰੁਸਤੀ ਰੱਖੇ ਹਨਾ, ਸਾਰਾ ਕੁਛ ਹੀ ਬਣ ਜਾਂਦਾ ਗਾ। ਤੇ ਮੈਨੂੰ ਲੱਗਦਾ ਮੇਰੀ ਚਾਹ ਰਿੱਝ ਗਈ, ਆਪਾਂ ਚਾਹ ਚ ਦੁੱਧ ਪਾਉਣੇ ਆ, ਦੁੱਧ ਪਾ ਕੇ ਚਾਹ ਖੇਤ ਭੇਜ ਦਨੇ। ਸਰਦਾਰ ਜੀ ਲੈਣ ਆਉਣਗੇ, ਦੂਰ ਵਾਲੇ ਖੇਤ ਨੇ, ਨਹਿਰ ਵਾਲੇ ਖੇਤ ਵੱਢਦੇ ਨੇ, ਜੀਰੀ ਦੂਰ ਹੈ ਸਾਡੇ, ਰਾਜੀ ਕੋਲੇ ਹੈ, ਰਾਜੀ ਦੇ ਖੇਤਾਂ ਨਾਲ ਖੇਤ ਲੱਗਦਾ ਗਾ। ਤੇ ਇੱਧਰ ਵੀ ਰਾਜੀ ਦੇ ਖੇਤ ਲੱਗਦੇ ਨੇ, ਇੱਧਰ ਵੀ ਰਾਜੀ ਦੇ ਖੇਤ ਲੱਗਦੇ, ਇੱਧਰਲੇ ਖੇਤ ਨਾਲ ਤੋਗਾ ਲੱਗਦੇ ਨੇ, ਵਿਚਾਲੇ ਜੇ ਆਏ ਪਿਆ ਹਨਾ। ਚਲੋ ਫਿਰ ਮਿਲਦੇ ਆ, ਚਾਹ ਭੇਜ ਕੇ। ਲੋ ਜੀ, ਜਿਹੜਾ ਟਾਈਮ ਆ ਹੁਣ ਚਾਰ, ਸਾਢੇ ਸਵਾ ਚਾਰ ਦਾ ਟਾਈਮ ਹੈਗਾ। ਧਨਤੇਰਸ ਦਾ ਦਿਨ ਆਪਣਾ ਕਿੱਦਾਂ ਰਿਹਾ, ਕੀ ਲੈਤਾ ਹੈਗਾ। ਤੇ ਭਾਂਡੇ ਤਾਂ ਆਪਣੇ ਬਹੁਤ ਪਏ ਸੀ, ਚਲੋ ਦਿਨ ਮਨਾਇਆ ਜਾਂਦਾ ਹਨਾ ਵੀ ਭਾਂਡਾ ਚੰਗਾ ਹੁੰਦਾ। ਬਹੁਤ ਸਾਰੀਆਂ ਭੈਣਾਂ ਸਿਉਣੇ ਦਾ ਗਹਿਣਾ ਲੈਂਦੀਆਂ ਨੇ, ਚਾਂਦੀ ਦਾ ਗਹਿਣਾ ਲੈਂਦੀਆਂ ਨੇ ਹਨਾ। ਆਪਾਂ ਤਾਂ ਬਸ ਪਿੱਤਲ ਦਾ ਪਿੱਤਲ ਦੇ ਭਾਂਡੇ ਲਿਆਂਦੇ ਨੇਗੇ।
ਚੱਲ ਵਧੀਆ, ਸੋਹਣੇ ਨੇ।
ਹੈ ਸੋਹਣੇ ਨੇ ਮਾਸੀ ਗਲਾਸ?
ਹਾਂ, ਵਧੀਆ ਨੇ, ਹਾਂ।
ਸੌ ਰੁਪਏ ਦਿੱਤੇ ਇੱਕ।
ਹਾਂ, ਵਧੀਆ ਨੇ।
ਤੇ ਦੋ ਗਲਾਸ ਲੈ ਲਏ ਤੇ ਤਿੰਨ ਕੌਲੇ ਲਿਆਂਦੇ। ਭਾਂਡੇ ਤਾਂ ਕਿੰਨੇ ਹੋਣ ਉਨੇ ਥੋੜੇ ਜਿਹੇ ਵੱਡੇ।
ਉਹ ਤਾਂ ਨਾ ਕਿੰਨੀ ਕਰੀ ਜਾ ਕੰਮ।
ਹੋਰ ਲੋ ਜੀ, ਆਹ ਤਿੰਨ ਕੌਲੇ ਲਿਆਂਦੇ ਨੇ। ਚਾਹ ਪੁਣਨੀ ਸਾਡੇ ਨਾ ਆਹ ਚੁੰਝ ਜੀ ਪਤਾ ਨਹੀਂ ਕਿਵੇਂ ਟੁੱਟ ਗਈ। ਆਹ ਚੁੰਝ ਤੋਂ ਬਿਨਾ ਐ ਨਾ ਤਾਂ ਜੱਗ ਤੇ ਟਿਕਦੀ ਆ, ਇੱਕ ਹੱਥ 'ਚ ਫੜਨਾ ਪੈਂਦਾ, ਇੱਕ ਹੱਥ ਨਾਲ ਪੁਣਨਾ ਪੈਂਦਾ, ਉਹ ਵਿੱਚ ਡਿੱਗ ਕੇ ਫੇਰ ਦੁਬਾਰਾ ਪੁਣਨੀ ਪੈਂਦੀ ਆ। ਮੇਰੇ ਉੱਥੇ ਦੇਖ ਕੇ ਯਾਦ ਆ ਗਿਆ ਵੀ ਆਪਣੇ ਪੁਣਨੀਆਂ ਤਾਂ ਪਈਆਂ ਤਾਂ ਹੈਗੇ ਤੇ ਦੋ ਚੁੰਝਾਂ ਨਹੀਂ ਹੈਗੀਆਂ ਸੀ ਉਹਨਾਂ ਦੇ, ਤੇ ਚੁੰਝਾਂ ਦਾ ਉਹ ਕਰਕੇ ਨਾ ਟੁੱਟੀਆਂ ਪਈਆਂ ਸੀ। ਆਹ ਦੋ ਗਲਾਸ ਨੇ, ਇਹ 'ਚ ਦੁੱਧ ਪਾਣੀ ਪੀ ਲਿਆ ਕਰਾਂਗੇ। ਹੁਣ ਤਾਂ ਦੁਬਾਰਾ ਫੇਰ ਸਾਰੇ ਪਿੱਤਲ ਦੇ ਭਾਂਡੇ ਖਰੀਦਣ ਲੱਗ ਗਏ। ਪਿੱਤਲ ਹੈ ਹੀ ਮਹਿੰਗਾ ਬਾਹਲਾ, ਕੀ ਕਰੀਏ ਹਨਾ, ਬਹੁਤ ਮਹਿੰਗਾ ਗਾ। ਆ ਗਲਾਸ ਹੋਰ ਸੌ ਦਾ ਇੱਕ ਦਿੱਤਾ ਗਲਾਸੀਆਂ ਨੇ।
ਸੌ ਦਾ ਇੱਕ ਆ ਇਹ।
ਆਹ ਸੌ ਦੇ ਤਿੰਨ ਹੈ।
ਖਾਣ ਨੂੰ ਨੀ ਲੈ ਕੇ ਆਏ ਕੁਛ? ਲੈ ਤਾਂ ਆਏ ਗੁਲਾਬ ਜਾਮਣ।
ਖਾਣ ਨੂੰ ਅਸੀਂ ਧਨਤੇਰਸ ਵਾਲੇ ਦਿਨ ਮਿੱਠਾ ਲਿਆਂਦਾ, ਕੁਲਚਾ ਨਹੀਂ ਲੈਤਾ ਇਹਨਾਂ ਨੇ, ਤੇ ਇੱਥੇ ਭੀੜ ਜ਼ਿਆਦਾ ਸੀ, ਟਾਈਮ ਲੱਗ ਰਿਹਾ ਸੀ ਕਿਉਂਕਿ ਹੁਣ ਕੰਮਾਂ ਦਾ ਟਾਈਮ ਹੈਗਾ।
ਕੁਲਚੇ ਵਾਲੇ ਭਾਈ ਕੋਲ ਬਾਹਰ ਨਾਲ ਖਾਈ ਸੀ ਤਾਂ।
ਤੇ ਸਰਦਾਰ ਜੀ ਹੋਰੇ ਹਜੇ ਆਏ ਨਹੀਂ ਹੈਗੇ, ਆਪਣੇ ਕੰਪੈਨ ਚੱਲਦੀ ਹੈ ਖੇਤ। ਤੇ ਮਿੱਠੇ ਦੇ ਗੁਲਾਬ ਜਾਮਣਾ ਡੱਬਾ ਲਿਆਂਦਾ, ਤੇ ਇਹਨੂੰ ਹੁਣ ਕੇਰਾ ਮਾਂਜ ਲਾਂਗੇ ਤੇ ਇਹਦੇ ਵਿੱਚ ਦੁੱਧ ਪੀ ਲਿਆ ਕਰਾਂਗੇ, ਪਾਣੀ ਪੀ ਲਿਆ ਕਰਾਂਗੇ। ਤੇ ਜ਼ਿਆਦਾਤਰ ਹੁਣ ਪਿੱਤਲ ਦੇ ਭਾਂਡੇ ਦੀ ਵਰਤੋਂ ਕਰਾਂਗੇ, ਫੇਰ ਲੈ ਲਾਂਗੇ ਕਦੇ ਦੋ ਚਾਰ ਗਲਾਸ ਹੋਰ ਹਨਾ। ਮੈਂ ਨਾ ਤਾਂ ਹੀ ਨਹੀਂ ਲੈਤੇ, ਨਹੀਂ ਮੈਂ ਦੋ ਗਲਾਸ ਹੋਰ ਲੈ ਲੈਂਦੀ। ਮੈਨੂੰ ਥੋੜਾ ਜਿਹਾ ਐਂ ਲੱਗਿਆ ਜਿਵੇਂ ਪਿੱਤਲ 'ਚ ਫਰਕ ਹੁੰਦਾ, ਫਿਰ ਬੀਬੀ ਨੂੰ ਪਤਾ ਹੋਊਗਾ। ਤੇ ਮਾਂਜੇ ਦਾ ਪਤਾ ਇਹ ਮਾਂ ਕਿਉਂ ਦੁਕਾਨਾਂ 'ਚ ਪਏ ਪੀਲ ਕੇ ਜੀ ਫੜ ਜਾਂਦੇ ਨੇ, ਮਾਂਜੇ ਤੋਂ ਪਤਾ ਲੱਗੂਗਾ ਹਨਾ। ਆਪਾਂ ਰਗੜ ਕੇ ਮਾਂਜ ਲਾਂਗੇ ਇਹਨੂੰ। ਲੋ ਜੀ, ਧਨਤੇਰਸ ਦਾ ਦਿਨ ਇਸ ਤਰ੍ਹਾਂ ਦਾ ਰਿਹਾ ਆਪਣਾ।
ਤੇ ਹੁਣ ਪਾਣੀ ਪਿਆਉਣੇ ਆਗੇ। ਵਰਦੀ ਮੈਂ ਤੜਕੀ ਸੁੱਕਣੀ ਪਾਉ ਹੁਣ ਇਹਨਾਂ ਦੀ, ਧੋਤੀ ਤਾਂ ਪਈ ਹੈ, ਕਿਉਂਕਿ ਫਿਰ ਫਿਰ ਤੜਕੇ ਨਹੀਂ ਦੁਬਾਰਾ ਸੁੱਕਣੀ ਪਾਉਣੀ ਪਊਗੀ। ਤੇ ਲਿਫਾਫੇ ਆਪਾਂ ਸਾਂਭ ਦੇਣੇ ਆ। ਹੁਣ ਤਿਉਹਾਰ ਦਾ ਦਿਨ ਆ, ਕੋਈ ਚੀਜ਼ ਵਸਤ ਪਾਉਣੀ ਪੈ ਜਾਂਦੀ ਹੈ। ਚਾਰ ਪੰਜ ਸੌ ਲਾਇਆ ਏ, ਦਸ ਮਿੰਟ ਗਏ ਸੀਗੇ। ਕਿੱਧਰ ਮਰਜ਼ੀ ਵਗ ਜਾ, ਪੈਸੇ ਪੈਸੇ ਹੀ ਪੈਸੇ ਚੱਲਦੇ ਨੇ। ਸੌ ਦੇ ਕੌਲੇ, ਦੋ ਸੌ ਦੇ ਗਲਾਸ, ਤਿੰਨ ਸੌ, ਸਾਢੇ ਤਿੰਨ ਸੌ, ਦੋ ਸੌ ਦਾ ਡੱਬਾ ਖਾਣ ਲਈ, ਸਾਢੇ ਪੰਜ ਸੌ ਲਾਇਆ ਏ। ਚਲੋ ਜੀ ਆਪਾਂ ਪਾਣੀ ਪਿਆ ਦਈਏ, ਫਿਰ ਮਿਲਦੇ ਹਾਂ। ਲੋ ਜੀ ਟਾਈਮ ਅਸੀਂ ਵੱਜਣ ਵਾਲੇ ਹੋ ਗਏ। ਉਰੋਂ ਮੈਂ ਭਾਂਡੇ ਦਿਖਾ ਕੇ ਬਸ ਮੈਂ ਪਾਣੀ ਪਿਲਾਉਣ ਲੱਗਦੀ ਸੀ, ਰਿਸ਼ਤੇਦਾਰ ਆ ਗਏ, ਬੀਬੀ ਦੇ ਭਤੀਜ ਨੂੰ ਤੇ ਭਤੀਜਾ, ਤੇ ਫਿਰ ਉਹਨਾਂ ਕੋਲ ਬੈਠੇ ਰਹੇ। ਧਾਰਾਂ ਨੂੰ ਕਵੇਲਾ ਹੋ ਗਿਆ, ਪਾਣੀ ਪਿਆਇਆ ਉਹਨਾਂ ਦਾ ਗਿਆਨ ਤੋਂ, ਫਿਰ ਧਾਰਾਂ ਕੱਢੀਆਂ। ਹੁਣ ਸਵੇਰ ਦੀ ਫੀਡ ਫੂਡ ਕੱਢ ਕੇ ਆਈਆਂ ਨੇ, ਸਰਦਾਰ ਜੀ ਦਾ ਮੰਜਾ ਡਾ ਕੇ ਆਈਆਂ ਸਾਈਡ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਮੱਝ ਗਾਹੀਂ ਗਾਹਾਂ ਜਾਈ ਜਾਂਦੀ ਹੈ, ਪਤਾ ਨਹੀਂ ਕੀ ਗੱਲ ਹੈ। ਤੇ ਜੋਤ ਲਾਉਣੇ ਆਂਗੇ ਆਪਾਂ। ਇਹਦੇ ਨਾਲ ਬੱਤੀ ਉਹ ਹੋ ਗਈ ਖਤਮ, ਬੱਤੀ ਪਾਈ ਹੈ ਜੋਤ 'ਚ। ਉਹ ਬਿਜਲੀ ਵਾਲੇ ਚੁੱਲ੍ਹੇ ਦਾ ਪਲੱਗ ਖਰਾਬ ਹੈ। ਇੱਥੇ ਉਹ ਧਰਿਆ ਹੋਇਆ ਦੁੱਧ ਅੰਦਰ। ਚਲਾਇਆ ਨਹੀਂ ਗੈਸ ਇਹ?
ਹਲੇ ਤਾਂ ਪੇੜੇ ਕਰ ਰਹੀ।
ਅੱਛਾ, ਸੁਖਮਾ ਰੋਟੀ ਲਾਈ ਆ, ਕਵੇਲਾ ਹੋ ਗਿਆ ਕੰਮ ਨੂੰ। ਇੱਕ ਤਾਂ ਮੇਰੀ ਕੋਰ ਪੱਕੀ ਪਈ, ਹੱਥ ਕੰਟਰੋਲ ਨਹੀਂ ਕਰਦੀ ਜਮੀ ਵੀ ਉਂਗਲਾਂ ਨੂੰ, ਤੱਤਾ ਨਹੀਂ ਝੱਲਦੀ ਉਂਗਲ ਜਮੀ। ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਰਾਮਦਾਸ, ਤੇਰਾ ਹੀ ਆਸਰਾ ਵਾਹਿਗੁਰੂ, ਧੰਨ ਮੇਰੇ ਮਾਲਕ, ਚੜ੍ਹਦੀ ਕਲਾ ਰੱਖੀ, ਬਰਕਤਾਂ ਬਖਸ਼ੀ, ਬਸ ਤੰਦਰੁਸਤੀ ਰੱਖੀ, ਬਰਕਤਾਂ ਬਖਸ਼ੀ, ਸਾਰਾ ਕੁਛ ਵਿੱਚ ਹੈ ਵਾਹਿਗੁਰੂ।
ਕਿੰਨੇ ਪੇੜੇ ਕਰਨੇ? ਵੀਹ ਵਾਧੂ ਆ।
ਵੀਹ ਰੋਟੀਆਂ ਵਾਧੂ ਨੇ, ਲੈ ਮੈਂ ਲਹਾ ਦਣੀ ਆ।
ਨਾ ਵੀ, ਮੈਂ ਤਾਂ ਆਪੇ ਲਾ।
ਚਲ ਸਭ ਹੁਣ ਕਹਿੰਦੀ ਮੈਂ ਤਾਂ ਆਪੇ ਲਾ ਲਊ ਰੋਟੀ। ਚਲੋ ਜੀ ਆਪਾਂ ਕਰ ਦਿਆਂਗੇ ਵੀਡੀਓ the and. ਬਹੁਤ ਹੀ ਵੇਲਾ ਹੋਇਆ ਪਿਆ, ਜੋਤ ਧੂਪ ਕਰ ਦਿੱਤੀ ਆ, ਹੱਥ ਪੈਰ ਧੋ ਲੈਣਾ। ਸੁਖਮਾ ਰੋਟੀ ਪਕਾ ਲੂ, ਆਪਾਂ ਖਾ ਲਾਂਗੇ। ਲੱਸੀ ਪਾਣੀ ਬਣਾਉਣੇ ਆਂਗੇ, ਜਿਹਨੇ ਦੁੱਧ ਪੀਣਾ ਉਹ ਦੁੱਧ ਪੀ ਲੈਣਗੇ। ਸਰਦਾਰ ਜੀ ਤੇ ਗੁਰਮਨ ਤੇ ਇਹਦਾ ਲੱਸੀ ਪੀਣਗੇ, ਅੱਧਾ ਦੁੱਧ ਅੱਧਾ ਪਾਣੀ। ਉਹ ਮੈਂ ਕਰਕੇ ਰੱਖਦੀ ਹਾਂ ਮਲਾਈ ਲਾ ਕੇ ਦੁੱਧ ਤੋਂ। ਸਵੇਰ ਵੇਲੇ ਰੱਖ ਲੈਣੀ ਮੈਂ ਕੱਚਾ ਦੁੱਧ ਇਹਨਾਂ ਦੀ ਇੱਕ ਗੜਬੀ, ਤੇ ਫਿਰ ਇੱਕ ਗੜਬੀ ਪਾਣੀ ਦੀ ਪਾ ਦੇਣਾ ਵਿੱਚ, ਤੇ ਕੱਲਾ ਦੁੱਧ ਨਹੀਂ ਪੀਂਦੇ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।